ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਆਂ ਪਾੜੀ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਵੈਸੇ ਨੇੜੇ ਦੋਸਤੋ ਇਹ ਮਖੂ ਦੇ ਰਹਿ ਜਾਂਦਾ। ਜਦੋਂ ਜੀਰੇ ਤੋਂ ਆਪਾਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਆ, ਮਖੂ ਵਾਲੇ ਪਾਸੇ ਨੂੰ ਜਾਂਦੇ ਆ, ਤਾਂ ਉਸ ਹਾਈਵੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ, ਇਹਦੇ 'ਚ ਤਿੰਨ ਗਾਵਾਂ ਤੇ ਤਿੰਨ ਹੀ ਮੱਝਾਂ ਤੁਹਾਨੂੰ ਦਿਖਾਉਣੀਆਂ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਦੇ ਵੱਲੋਂ ਕੋਸ਼ਿਸ਼ ਬਾਈ ਵੱਲੋਂ ਇਹ ਕੀਤੀ ਜਾ ਰਹੀ ਹੈ ਵੀ ਰੇਟ ਜਿਹੜੇ ਉਹ ਉਹੀ ਮੰਗੇ ਜਾਣਗੇ ਜਿੰਨੇ ਕੁ ਲੈਣੇ ਆ ਤੇ ਹੋਣਗੇ ਵੀ ਵਾਜਬ। ਬਾਕੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹਨੂੰ ਪਸ਼ੂ ਜਚਣਾ ਜ਼ਿਆਦਾ ਜ਼ਰੂਰੀ ਹੈ। ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਰੇਟ ਵੀਡੀਓ ਦੇ ਵਿੱਚ ਆਪਾਂ ਇਹਨਾਂ ਪਸ਼ੂਆਂ ਦੇ ਕਰਵਾਵਾਂਗੇ, ਪਰ ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੈ, ਤੁਸੀਂ ਆਪਦੀ ਤਸੱਲੀ ਨਾਲ ਖਰੀਦੋਗੇ। ਮਿਲਦੇ ਹਾਂ ਬਾਈ ਨੂੰ। ਬੂਟੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬੂਟੇ ਬਾਈ, ਵੀਡੀਓ ਦਾ ਟਾਈਮ ਬਾਅਦ ਬਣਾ ਰਹੇ ਹੋ, ਵੈਸੇ ਰੂਟੀਨ 'ਚ ਪਸ਼ੂ ਤਾਂ ਆਈ ਜਾਂਦੇ, ਮੱਝਾਂ ਗਾਵਾਂ ਦੋਨੇ ਤਰ੍ਹਾਂ।
ਹਾਂਜੀ ਹਾਂਜੀ, ਆਈ ਜਾਂਦੇ ਆ ਡੇਲੀ। ਦੋਵੇਂ ਦੋਵੇਂ ਪਸ਼ੂ ਬਾਈ।
ਪਹਿਲੇ ਨੰਬਰ ਤੇ ਮੱਝ ਖੜੀ ਹੈ ਬਾਈ, ਕਿੰਨਵਾਂ ਸੂਆ ਸੂੰਦੀ?
ਬਾਈ ਦੂਜਾ ਸੂਆ ਸੂਣਾ ਇਹਨੇ।
ਠੀਕ ਹੈ, ਕਿੰਨਾ ਟਾਈਮ ਲੈਂਦੀ ਹਜੇ?
ਬਾਈ ਦਸ ਕੁ ਦਿਨ ਲੈ ਜੂਗੀ।
ਹਜੇ ਦਸ ਦਿਨ ਲੈ ਜੂ।
ਹਾਂ, ਦਸ ਦਿਨ ਲੈ ਜੂਗੀ। ਦੁੱਧ ਇਹਨੇ ਪਹਿਲੇ ਸੂਏ ਸੋਲਾਂ ਕਿਲੋ ਦਿੱਤਾ ਆ।
ਠੀਕ ਠੀਕ ਹੈ।
ਪਹਿਲੇ ਸੂਏ।
ਅੱਛਾ, ਕੀ ਡਿਮਾਂਡ ਰੱਖਦੇ ਹੋ ਜੀ?
ਡਿਮਾਂਡ ਇੱਕ ਬਈ ਇੱਕ ਤੀਹ ਲੈਣਾ ਹੈ, ਮੁੱਲ ਭਲਾ ਇੱਕ ਪੰਤਾਲੀ ਕੀਤੀ ਹੈ, ਜਿੰਨਾ ਮਰਜ਼ੀ ਕੀਤੀ ਹੈ ਜੀ।
ਠੀਕ ਹੈ, ਇੱਕ ਲੱਖ ਤੀਹ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ।
ਖੋਲ ਲੈਣ ਦੋਸਤੋ, ਇੱਕ ਲੱਖ ਤੇ ਤੀਹ ਹਜ਼ਾਰ ਚ ਢਾਂਚਾ ਸੋਹਣਾ, ਸਿੰਗ ਵੀ ਸੋਹਣੇ ਆ। ਹੈ ਤਾਂ ਥੋੜਾ ਜਿਹਾ ਸਿੰਗ ਤੁਸੀਂ ਦੇਖੋਗੇ ਉੱਪਰ ਜਾ ਕੇ ਮੁੜਿਆ ਹੋਇਆ, ਪਰ ਸਿੰਗ ਜਿਹੜਾ ਉਹ ਜੱਚਦਾ ਸਰੀਰ ਦੇ ਹਿਸਾਬ ਤੇ ਪੂਰਾ। ਇਹਦੇ ਵੀ ਸਾਰੀ ਚਮੜੀ ਦੇ ਉੱਤੇ ਬਰੀਕ ਬਰੀਕ ਨਾੜਾਂ ਨਜ਼ਰ ਆਉਣਗੀਆਂ। ਦੂਜੀ ਗੱਲ, ਹਵਾਨਾ ਤੁਸੀਂ ਦੇਖ ਸਕਦੇ ਹੋ। ਦੁੱਧ ਦੀ ਬੜੀ ਚੰਗੀ ਗਾਰੰਟੀ ਬਾਈ ਦਿੰਦਾ ਵੀ ਇਹ ਚੰਗੇ ਦੁੱਧ ਵਾਲੀ ਮੱਝ ਹੈ। ਆਈ ਵੀ ਕਿਸੇ ਸੱਜਣ ਬੇਲੀ ਤੋਂ ਹੈ, ਪਰ ਤੁਸੀਂ ਮੱਝ ਨੂੰ ਦੇਖਿਓ ਜੇ, ਕਿਉਂਕਿ ਸਾਂਭ ਸੰਭਾਲ ਦੇ ਉੱਤੇ ਫਰਕ ਪੈਂਦਾ ਹੁੰਦਾ ਵੀ ਪਸ਼ੂ ਦਾ ਦੁੱਧ ਆਪਾਂ ਕਿੰਨਾ ਚੋ ਲੈਂਦੇ ਹਾਂ। ਤੋ ਫਿਲਹਾਲ ਦੋਸਤੋ ਇਹ ਝੋਟੀ, ਇਹ ਮੱਝ ਦੂਜਾ ਸੂਆ ਬਾਈ ਦੱਸਦਾ ਸੂ ਰਹੀ ਹੈ ਤੇ ਵਿਕਾਊ ਹੈ। ਕੰਨੀਆਂ ਤੇ ਥਣ ਲੱਗਾ, ਹਵਾਨਾ ਫਿਕਸ ਹੈ, ਪੁੜੇ ਥੋੜੇ ਥੋੜੇ ਤੋੜਨੇ ਸ਼ੁਰੂ ਕੀਤੇ ਬਾਈ। ਕਮਾਲਾ ਫੇਰ ਇੱਕ ਗੇੜਾ ਬੂਟੇ। ਇੱਕ ਲੱਖ ਤੇ ਤੀਹ ਹਜ਼ਾਰ ਦੀ ਜਿਹਨੂੰ ਇਹ ਮੱਝ ਜੱਚਦੀ ਹੈ, ਗੱਲਬਾਤ ਕਰ ਲਿਓ। ਬਾਕੀ ਮਾਨ ਤਾਨ ਥੋੜਾ ਬਹੁਤ ਹਜੇ ਵੀ ਮੈਨੂੰ ਲੱਗਦਾ ਵੀ ਹੋ ਸਕਦਾ ਬਾਈ ਕਰਦੇ, ਉਹ ਆ ਕੇ ਦੇਖਿਓ, ਕਿਉਂਕਿ ਅਲੱਗ-ਅਲੱਗ ਬੰਦਿਆਂ ਦੇ ਸੁਭਾਅ ਹੁੰਦੇ ਆ ਤੇ ਵੀਰ ਦਾ ਸੁਭਾਅ ਇਸ ਪੱਖ ਤੋਂ ਚੰਗਾ ਹੀ ਹੈ।
ਹਾਂ ਨਹੀਂ ਜੀ।
ਤੁਸੀਂ ਇਹਦਾ ਢਾਂਚਾ ਦੇਖੋ ਮੱਝ ਦਾ, ਸੋਹਣੀ ਮੱਝ ਹੈ ਦੋਸਤੋ, ਆ ਕੇ ਜ਼ਰੂਰ ਦੇਖੋ ਜੇ ਕੋਈ ਵੀਰ ਚੰਗੀ ਮੱਝ ਖਰੀਦਣੀ ਚਾਹੁੰਦਾ। ਥੋੜੇ ਜਿਹੇ ਅਗਲੇ ਪੈਰ ਬੰਨ ਵਾਲੇ ਆ, ਉਹ ਨੌ ਤੇ ਨੌ ਜਿਹੜਾ ਉਹ ਪਸ਼ੂ ਤੇ ਕਈ ਵਾਰਾਂ ਚੜ੍ਹਦਾ ਦਿਸਦਾ ਹੁੰਦਾ। ਸੋ ਹਵਾਨਾ ਹੁਣ ਵੀ ਤੁਸੀਂ ਦੇਖ ਸਕਦੇ ਹੋ।
ਉੱਤੋਂ ਸਟਰਕਚਰ ਦੋਸਤੋ ਚੰਗਾ ਮੱਝ ਦਾ। ਬੂਟੇ ਦੀ ਪੂਛ ਫੜੀ ਬਈ। ਸੋ ਦੋਸਤੋ ਤੁਹਾਨੂੰ ਹਵਾਨਾ ਫੇਰ ਦਿਖਾ ਦਿਆਂ ਮੱਝ ਦਾ। ਇਦਾਂ ਦਾ ਰੁਖ ਆ ਦੋਸਤੋ ਹਵਾਨੇ ਦਾ, ਚੰਗਾ ਹਵਾਨਾ ਤਿਆਰ ਕਰੀ ਬੈਠੀ ਹੈ। ਬਾਕੀ ਹਜੇ ਦਿਨ ਇਹ ਮੱਝ ਲੈਂਦੀ ਹੈ ਸੂਣ ਦੇ ਵਿੱਚ, ਖੜੀ ਰਹਿਣ ਦੇ ਇੱਥੇ ਬੂਟੇ। ਸੋ ਇਹ ਰੁਖ ਆ ਦੋਸਤੋ ਪੂਰਾ ਚੌੜਾ।
ਉਂਝ ਵੀ ਬਹੁਤ ਠੰਡੀ ਸੀ ਰਿਹਾ, ਜਿਵੇਂ ਮਰਜ਼ੀ ਹੱਥ ਲਾਈ ਜਾਓ ਇਧਰ।
ਅੱਛਾ ਠੀਕ ਹੈ, ਓਕੇ।
ਹਾਂਜੀ ਹਾਂਜੀ
ਸੀਲ ਸ਼ਰੀਫ ਵੀ ਹੈ। ਇਹਦੇ ਨਾਲ ਇੱਕ ਮੱਝ ਹੋਰ ਖੜੀ ਹੈ। ਕੀ ਡਿਟੇਲ ਆ ਬੂਟੇ ਦੀ?
ਬਾਈ, ਇਹ ਤੀਜਾ ਸੂਆ ਸੂਣਾ ਹੈ, ਇਹਨੇ ਵੀ ਦੁੱਧ ਦੂਜੇ ਸੂਏ ਸੋਲਾਂ ਕਿਲੋ ਦਿੱਤਾ ਹੋਇਆ ਹੈ।
ਹੂੰ ਠੀਕ ਹੈ। ਦਿਨ ਕਿੰਨੇ ਲੈ ਜੂਗੀ?
ਦੇਣੇ ਬਾਈ ਹਫਤਾ ਕੋਈ ਲਵੇਗੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਲੈਣ ਦੇ ਨਹੀਂ ਬਾਈ, ਇੱਕ ਪੰਜ ਹੋਵੇਗਾ।
ਇੱਕ ਪੰਜ।
ਹਾਂਜੀ
ਅੱਛਾ, ਇਹ ਦੋਨੇ ਮੱਝਾਂ ਇੱਕੋ ਥਾਂ ਤੋਂ ਆਈਆਂ?
ਹਾਂ ਬਾਈ, ਆਈਆਂ ਵੀ ਚੰਗੇ ਏਰੀਏ ਦੀਆਂ।
ਕਿਹੜੇ ਏਰੀਏ ਚ? ਨਾ ਹੀ ਬੋਲਦੇ ਏਰੀਏ ਦਾ।
ਏਰੀਆ ਤੁਹਾਡਾ ਫਰੀਦਕੋਟ ਹੀ ਹੈ।
ਠੀਕ ਹੈ, ਖੋਲ ਦੇ। ਸੋ ਦੋਸਤੋ ਇਹ ਫਰੀਦਕੋਟ ਦੇ ਵਿੱਚੋਂ SIDAK ਏਰੀਏ ਦੇ ਕਿਸੇ ਪਿੰਡ ਚੋਂ ਆਈਆਂ ਹੋਈਆਂ ਮੱਝਾਂ ਹੈ। ਇੰਨਾ ਕੁ ਦੱਸ ਦਿੰਦੇ ਆ, ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਤੁਸੀਂ ਮੱਝਾਂ ਨੂੰ ਦੇਖਿਓ ਜੇ, ਪਸੰਦ ਕਰਿਓ। ਇੱਕ ਲੱਖ ਪੰਜ ਹਜ਼ਾਰ ਇਸ ਮੱਝ ਦੀ ਡਿਮਾਂਡ ਹੈ। ਸੂਆ ਤੀਜਾ ਬਾਈ ਕਹਿੰਦਾ, ਦਿਨ ਹਜੇ ਇਹ ਵੀ ਪੰਜ ਸੱਤ ਲੈਂਦੀ ਹੈ ਸੂਣ ਦੇ ਵਿੱਚ। ਦੁੱਧ ਇਹਦਾ ਵੀ ਬਾਈ ਕਹਿੰਦਾ ਵੀ ਚੰਗਾ ਦਿੱਤਾ ਵਿਆ ਦੂਜੇ ਸੂਏ ਦੇ ਵਿੱਚ। ਪਿਛਲੇ ਸੂਏ 'ਚ ਕਹਿ ਲਓ, ਦੂਜੇ ਸੂਏ 'ਚ ਕਹਿ ਲਓ, ਤੁਸੀਂ ਦੇਖ ਲਿਓ ਜੀ। ਲਿਆ ਸਿੰਗ ਇਹਦਾ ਪਿਛਾਂਹ ਨੂੰ ਗਿਆ ਵਿਆ ਦੋਸਤੋ, ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਕਈ ਸਿੰਗ ਹੁੰਦੇ ਤਾਂ ਖੁੱਲੇ ਆ, ਪਰ ਉਵੇਂ ਉੱਪਰੇ ਜੇ ਨਹੀਂ ਲੱਗਦੇ ਹੁੰਦੇ ਉਹ ਵੀ, ਕਿਉਂਕਿ ਸਾਈਡ ਨੂੰ ਨਹੀਂ ਬਹੁਤਾ ਸਿੰਗ ਗਿਆ, ਪਿਛਾਂਹ ਨੂੰ ਹੈ, ਪਰ ਹੈ ਸਿੰਗ ਖੁੱਲਾ ਹੀ। ਹਵਾਨਾ ਇਹ ਵੀ ਚੰਗਾ ਤਿਆਰ ਕਰੀ ਬੈਠੀ ਹੈ। ਥਣ ਇਹਦਾ ਵੀ ਦੱਸੋ ਸੋਹਣਾ ਸਾਈਡ ਤੇ ਉੱਤੇ ਲੱਗਾ, ਇੱਥੋਂ ਤੁਸੀਂ ਹਵਾਨਾ ਦੇਖ ਲਓ। ਬਰੀਕ ਚਮੜੀ ਦੀ ਇਹ ਮੱਝ ਹੈ। ਫੜੀ ਇਹਦਾ ਵੀ ਪੂਛ ਫੜੀ ਬਾਈ। ਸੋ ਹੁਣ ਤੁਸੀਂ ਮੱਝ ਦਾ ਹਵਾਨਾ ਦੇਖੋ, ਇਹ ਹਵਾਨਾ ਦੱਸੋ ਇਸ ਟਾਈਮ ਇਹਦਾ ਤਿਆਰ ਹੈ। ਛੱਡ ਦੇ ਬਈ। ਸੋ ਇਹ ਦੋ ਮੱਝਾਂ ਤੁਹਾਨੂੰ ਦਿਖਾਤੀਆਂ ਪਹਿਲੇ ਦੋਵਾਂ ਨੰਬਰਾਂ ਤੇ, ਇੱਕ ਹੋਰ ਝੋਟੀ ਦਿਖਾਉਣੇ ਅੱਗੇ। ਬੂਟੇ ਬਾਈ ਕਿੰਨਵਾਂ ਸੂਆ ਸੂੰਦੀ?
ਇਹ ਬਾਈ ਦੂਜਾ ਸੂਆ ਸੂਣੀ ਹੈ, ਪਹਿਲਾ ਸੂਆ ਇਹਨੇ ਬਾਰਾਂ ਕਿਲੋ ਦਿੱਤਾ।
ਠੀਕ ਹੈ, ਕਿੰਨਾ ਟਾਈਮ ਲੈ ਜੂਗੀ ਇਹ?
ਇਹ ਬਾਈ ਪੰਦਰਾਂ ਦਿਨ ਲਾਏਗੀ ਅਜੇ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਇੱਕ ਪੰਜ ਹਜ਼ਾਰ ਰੁਪਈਆ ਛੋੜ ਕਰਾਂਗੇ।
ਖੋਲੀ ਨਾ। ਸੋ ਛੋਟ ਦੋਸਤੋ ਬਾਈ ਨੇ ਹਜ਼ਾਰ ਰੁਪਇਆ ਕਹੀ ਹੈ, ਬਾਕੀ ਹਜੇ ਤੁਸੀਂ ਗੱਲਬਾਤ ਕਰਿਓ ਜੇ, ਅੱਗੇ ਵੀ ਛੋਟ ਬਾਈ ਕੁਛ ਕਰੂਗਾ ਜ਼ਰੂਰ ਇਹਦੇ ਚੋਂ। ਦੂਜਾ ਸੂਆ ਸਿੰਗ ਕੁੰਡਿਆਂ ਦੀ ਹੈ, ਬਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ। ਇਹ ਹਵਾਨਾ ਅਗਲੇ ਪਾਸੇ ਦਾ ਜ਼ਿਆਦਾ ਤਿਆਰ ਕਰੂਗੀ। ਅਗਾੜੀ ਇਸ ਮੱਝ ਦੀ ਮੈਨੂੰ ਚੰਗੀ ਦਿਸਦੀ ਹੈ ਤੇ ਜਿੰਨਾ ਮੱਝਾਂ ਦੀ ਅਗਾੜੀ ਚੰਗੀ ਹੋਵੇ ਦੁੱਧ ਸੋਹਣਾ ਦੇ ਦਿੰਦੀਆਂ। ਤੁਸੀਂ ਆਪ ਦੇਖ ਲਓ ਜੇ ਵੀ ਕਿੰਨਾ ਕੁ ਚੋਲੋਗੇ। ਇਹਦੇ ਢਾਂਚੇ ਦੀ ਬਣਾਵਟ ਤੁਹਾਡੇ ਸਾਹਮਣੇ ਹੈ, ਮੀਡੀਅਮ ਹਾਈਟ ਦੇ ਵਿੱਚ ਹੈ। ਅੱਗੋਂ ਹਵਾਨਾ ਚੰਗਾ ਭਰੀ ਬੈਠੀ ਹੈ, ਪਿਛਾਂੋਂ ਹਵਾਨਾ ਹਜੇ ਤਿਆਰ ਕਰ ਰਹੀ ਹੈ ਮੱਝ। ਉਹ ਤੁਸੀਂ ਹੁਣ ਬੈਕ ਸਾਈਡ ਤੇ ਮੈਂ ਹੋ ਜਾਣਾ ਤੇ ਤੁਸੀਂ ਇੱਥੋਂ ਜੱਜਮੈਂਟ ਕਰੋ। ਪੰਦਰਾਂ ਦਿਨਾਂ ਦੀ ਹਜੇ ਕੱਚੀ ਹੈ, ਕੋਈ ਪੁੜਾ ਨਹੀਂ ਇਹਨੇ ਹਜੇ ਤੋੜਿਆ, ਮਤਲਬ ਟੋਏ ਨਹੀਂ ਪਾਉਣੇ ਸ਼ੁਰੂ ਕੀਤੇ, ਕਿਉਂਕਿ ਪਹਿਲਾਂ ਜਿਹੜੀਆਂ ਮੱਝਾਂ ਜਾਂ ਗਾਵਾਂ ਪਹਿਲਾਂ ਪੁੜਿਆਂ ਦੇ ਵਿੱਚ ਟੋਏ ਪਾਉਂਦੀਆਂ, ਉਹਦੇ ਨਾਲ ਪਸ਼ੂ ਦੇ ਸਰੀਰ 'ਚ ਢਿੱਲਾਪਣ ਆਉਂਦਾ, ਫਿਰ ਬੱਚੇ ਨੂੰ ਜਨਮ ਪਸ਼ੂ ਦਿੰਦਾ।
ਬੂਟੇ ਬਾਈ, ਇਹ ਇਹ ਤਾਂ ਮੱਝ ਤੇਰੇ ਏਰੀਏ ਦੀ ਖਰੀਦੀ ਵੀ ਹੈ?
ਇਹ ਲੋਕਲ ਹੀ ਲਾ ਲਾ ਯਾਰ।
ਠੀਕ ਹੈ ਦੱਸੋ, ਇਹ ਲੋਕਲ ਮੱਝ ਖਰੀਦੀ ਹੈ।
ਹਾਂਜੀ।
ਇਹ ਤੋਂ ਬਿਨਾਂ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਹੈ। ਬੂਟੇ, ਕਿੰਨਵਾਂ ਸੂਆ ਬਾਈ ਦਾ?
ਇਹ ਬਾਈ ਤੀਜਾ ਸੂਆ ਹੈ, ਦੂਜੇ ਸੂਏ ਦੁੱਧ ਦਿੱਤਾ ਇਹਨੇ ਬਾਈ ਤੇਈ ਕਿਲੋ ਰਮਾਨ ਨਾਲ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ ਸੂਣ?
ਇਹ ਲੈ ਜਾਊਗੀ ਬਾਈ, ਦੋ ਚਾਰ ਦਿਨ ਲਊਗੀ।
ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਡਿਮਾਂਡ ਬਾਈ ਲੈਣ ਦੇਣ ਛਿਆਹਠ ਹਜ਼ਾਰ ਰੁਪਈਆ।
ਤੋਰ ਦੇ। ਛਿਆਹਠ ਹਜ਼ਾਰ ਡਿਮਾਂਡ ਆ ਦੱਸੋ। ਗਾਂ ਤਿਆਰ ਚੰਗੀ ਹੋਈ ਵੀ ਹੈ, ਢਾਂਚਾ ਵੱਡਾ ਹੈ ਗਾਂ ਦਾ, ਹਵਾਨਾ ਵੀ ਚੰਗਾ ਤਿਆਰ ਹੈ। ਸੋ ਛਿਆਹਠ ਹਜ਼ਾਰ 'ਚ ਇੱਕ ਤਿਆਰ ਗਾਂ ਜਿਹੜੀ ਪੰਜ ਸੱਤ ਦਿਨ ਲਊਗੀ ਸੂਣ 'ਚ, ਪੰਜ ਚਾਰ ਦਿਨ, ਗਰਮੀ ਦੀ ਰੁੱਤ ਹੈ, ਪਹਿਲਾਂ ਵੀ ਪਸ਼ੂ ਸੂ ਸਕਦਾ ਹੁੰਦਾ। ਇਹ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ ਇਸ ਟਾਈਮ ਜਿਹੜਾ ਹੈਗਾ। ਅੱਗੇ ਨੂੰ ਵੀ ਹਵਾਨਾ ਚੰਗਾ ਦੋਸਤੋ ਤੇ ਪਿਛਾਂਹ ਨੂੰ ਵੀ ਹਵਾਨਾ ਸੋਹਣਾ ਦਿਖਾਉਂਦੀ ਹੈ। ਬਾਕੀ ਪਾਸ ਤੁਸੀਂ ਕਰੋਗੇ ਆ ਕੇ, ਜਿਹੜਾ ਵੀਰ ਖਰੀਦਣਾ ਚਾਹੂਗਾ। ਇਹ ਰੁੱਖ ਇਸ ਗਾਂ ਦਾ ਹੁਣ ਦਾ ਕਲੀਅਰ ਹਵਾਨਾ ਦਿਸਦਾ ਹੈ, ਕਲੀਅਰ ਥਣ, ਥਣਾਂ 'ਚ ਬਿੱਥੀ ਦਿਸਦੀ ਹੈ। ਬਾਕੀ ਤੁਸੀਂ ਆ ਕੇ ਢਾਂਚਾ ਦੇਖਿਓ ਜੀ ਇਹਦਾ। ਇਹ ਤੋਂ ਅੱਗੇ ਇੱਕ ਗਾਂ ਹਜੇ ਕੱਚੀ ਹੈ। ਬੂਟੇ, ਕਿੰਨਾ ਚਿਰ ਲੈਂਦੀ ਹੈ ਬਾਈ ਸੂਣ 'ਚ ਇਹ?
ਇਹ ਬਾਈ ਚਾਲੀ ਕੁ ਦਿਨ ਲੈਂਦੀ ਹੈ ਜੇ।
ਚਾਲੀ ਦਿਨ, ਠੀਕ ਹੈ।
ਹਾਂਜੀ।
ਅੱਛਾ, ਇਹਦੀ ਡਿਮਾਂਡ ਕੀ ਰਹੂਗੀ?
ਇਹਦੀ ਡਿਮਾਂਡ ਬਾਈ ਸੱਠ ਹਜ਼ਾਰ।
ਠੀਕ ਹੈ, ਖੋਲ।
ਹਾਂਜੀ। ਇਹ ਦੂਜਾ ਸੂਆ ਹੈ ਪਿਓਰ, ਛੇ ਦੰਦ ਦੇ ਦੰਦੋ।
ਓਕੇ, ਸੋ ਸੂਆ ਦੂਜਾ ਦੱਸੋ, ਚਾਲੀ ਦਿਨ ਬਾਕੀ ਹੈ, ਪੂਰੀ ਰੁੱਤ ਜੀ ਜੀ ਸੂਊਗੀ। ਚਾਲੀਆਂ ਦਿਨਾਂ ਨੂੰ ਤਾਂ ਆਸ ਹੈ ਵੀ ਰਾਤ ਦੀ ਠੰਡ ਹੋਣ ਲੱਗ ਪਊਗੀ। ਗਾਹਕੀ ਐਤਕੀ ਸੁਭਾਵਨਾ ਗਾਂ ਦੀ ਜਿਹੜੀ ਉਹ ਤੇਜ਼ੀ ਰਹੂਗੀ। ਬਾਕੀ ਜਿਹਨੂੰ ਇਹ ਗਾਂ ਜੱਚਦੀ ਹੈ ਤਾਂ ਸੱਠ ਹਜ਼ਾਰ ਇਹਦੀ ਡਿਮਾਂਡ ਅੱਜ ਦੀ ਹੈ। ਤੁਸੀਂ ਗੱਲਬਾਤ ਕਰ ਲਿਓ ਬਾਈ ਦੇ ਨਾਲ। ਲਿਆ ਬਈ, ਦੁੱਧ ਹਜੇ ਲਾਉਣਾ ਸ਼ੁਰੂ ਕਰਨਾ ਹੈ ਦੋਸਤੋ, ਕਿਉਂਕਿ ਚਾਲੀ ਦਿਨ ਪਏ ਹੈ। ਚੈੱਕ ਪਾਸ ਜੇ ਕੋਈ ਵੀਰ ਕਰਾਉਣੀ ਚਾਹੁੰਦਾ ਤਾਂ ਬੇਸ਼ੱਕ ਕਰਵਾ ਕੇ ਲੈ ਜਾਓ। ਢਾਂਚਾ ਇਹਦਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇੱਕ ਛੋਟੀ ਛੋਟੇ ਕੱਦ ਦੀ ਜਰਸੀ ਦਿਖਾਊਂਗਾ, ਪਰ ਤਿਆਰ ਚੰਗੀ ਹੈ, ਭਾਅ ਜਾਇਜ਼ ਜਿਹਾ ਹੋਊਗਾ। ਵਜਨ ਬਹੁਤ ਆ ਗਾਂ ਦਾ, ਪਰ ਹੈ ਛੋਟੇ ਕੱਦ 'ਚ। ਲੋਕਲ ਇਧਰਲੀ ਬਰੀਡ ਜਿਹੜੀ ਉਹ ਦਿਸਦੀ ਹੈ ਕ੍ਰਾਸ ਜਰਸੀ ਦੇ ਨਾਲ। ਬੂਟੇ, ਕਿੰਨਵਾਂ ਸੂਆ ਸੂਊਗੀ ਬਾਈ?
ਇਹ ਬਾਈ ਤੀਜਾ ਸੂਆ ਸੂਣੀ ਹੈ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਬਾਈ ਦੋ ਚਾਰ ਦਿਨ ਹੀ ਇਹ ਲਊਗੀ।
ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਡਿਮਾਂਡ ਲੈਣ ਦੇਣ ਬਿਆਲੀ ਹਜ਼ਾਰ ਬਾਈ।
ਤੋਰ ਦੇ। ਬਿਆਲੀ ਹਜ਼ਾਰ ਚ ਦੋਸਤੋ, ਜੇ ਕੋਈ ਵੀਰ ਗਰਮੀ ਦੀ ਰੁੱਤ 'ਚ ਘੱਟ ਪੈਸੇ ਲਾ ਕੇ ਦੁੱਧ ਚੋਣਾ ਚਾਹੁੰਦਾ ਤਾਂ ਤੁਸੀਂ ਇਹ ਗਾਂ ਦੇਖ ਸਕਦੇ ਹੋ।
ਥਣ ਵੀ ਬਾਈ ਮੱਝਾਂ ਨਾਲ ਲੱਗਿਆ।
ਥਣ ਮੱਝਾਂ ਵਾਲਾ, ਕੱਦ ਛੋਟਾ ਹੈ, ਧੜ ਵੱਡੀ ਹੈ, ਪਰ ਉੱਤੋਂ ਹਾਈਟ ਨਹੀਂ ਹੈਗੀ ਉਵੇਂ। ਬਿਆਲੀ ਹਜ਼ਾਰ 'ਚ ਇਹ ਗਾਂ ਮਿਲੂਗੀ।
ਥਣ ਹੱਥੀਂ ਚੁਆਈ ਵਾਲਾ।
ਠੰਡੀ ਸੀਲ ਵੀ ਬਹੁਤ ਹੈ, ਜਿਵੇਂ ਮਰਜ਼ੀ ਹੱਥ ਲਾਈ ਹੋਵੇ।
ਠੀਕ ਹੈ, ਉਹ ਠੰਡੀ ਸੀਲ ਫੁੱਲ ਆ ਦੋਸਤੋ, ਪਰ ਇਹ ਲੱਗਦਾ ਵੀ ਜਿਵੇਂ ਇੱਕ ਥਣ ਦੇ ਉੱਤੇ ਇਹਨੇ ਰਗੜ ਖਾਧੀ ਹੁੰਦੀ ਹੈ।
ਹਾਂਜੀ। ਇਧਰ।
ਬਾਕੀ ਆ ਕੇ ਤੁਸੀਂ ਪਾਸ ਕਰ ਲਿਓ ਜੀ। ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ ਬਾਈ ਬੂਟੇ ਦੇ ਕੋਲ, ਤੁਸੀਂ ਤਸੱਲੀ ਕਰਿਓ ਜਿਹੜਾ ਨਗ ਖਰੀਦਣਾ ਹੋਇਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।